ਹੈਗੇ ਤੇ ਨਹਿਰ ਦੇ ਉੱਪਰ, 2 ਕੁ ਮੀਲ ਪਰ।
ਠੀਕ ਹੈ ਜੀ। ਠੀਕ ਹੈ।
ਰਾਤ ਪੈ ਗਈ।
ਹਾਂਜੀ।
ਉਹ ਫਿਰ ਬਾਕੀ ਦੋ ਤਿੰਨ ਢੋਲ ਲੈ ਮਿੱਟੀ ਦੇ ਤੇਲ ਦੇ।
ਅੱਛਾ ਜੀ।
ਬਾਕੀ ਅਰ ਬੰਦੇ ਲੈ ਆਏ ਵੀ ਉਹਨਾਂ ਨੂੰ ਲੱਗਦਾ ਸਾਡੇ ਪਿੰਡ ਗਏ ਵੀ ਅਸੀਂ ਮਾਰ ਦੇਣੇ, ਵੀ ਅੱਗ ਲਾ ਕੇ ਫੂਕੂਗੇ।
ਠੀਕ ਹੈ। ਠੀਕ ਹੈ ਜੀ।
ਫਿਰ ਸਾਡੇ ਬੰਦਿਆਂ ਕੋਲ ਵੀ ਅਸਲਾ ਥਾ।
ਠੀਕ ਹੈ ਜੀ।
ਸਾਡੇ ਬੰਦਿਆਂ ਨੇ ਗੋਲੀ ਚਲਾਈ, ਸਾਡੇ ਬੰਦਿਆਂ ਨੇ ਵੀ ਮਾੜਾ ਮਾੜਾ ਜਿਹਾ ਹਨੇਰਾ ਹੋਇਆ ਤਾ।
ਠੀਕ ਹੈ ਜੀ।
ਬਾ ਉਹਨਾਂ ਦਾ ਬੰਦਾ ਮਰ ਗਿਆ।
ਹਾਂਜੀ।
ਬੰਦਾ ਫਿਰ ਦੌੜ ਗਏ। ਬਸ ਫਿਰ ਜਿਹੜੇ ਦੋ ਤਿੰਨ ਥੇ, ਫਿਰ ਸਾਨੂੰ ਉਹ ਇਹਨਾਂ ਨੇ ਫਿਰ ਅੱਗ ਲਾ ਕੇ ਉਹ ਵੀ ਫੂਕੇ ਫਿਰ।
ਠੀਕ ਹੈ ਜੀ।
ਹਾਂ।
ਮਤਲਬ, ਹਾਂਜੀ।
ਉਹਨੂੰ ਐਡਾ ਸਾਰਾ ਬੰਬ ਤਾ, ਐਡਾ ਸਾਰਾ।
ਹਾਂਜੀ, ਉਹ ਕਿਵੇਂ ਬਣਾਉਂਦੇ ਸੀ?
ਚੰਗਾ ਚੰਗਾ ਪੇੜੇ ਜਿੱਡਾ ਤਾ। ਹੁਣ ਅੱਜ ਤਾਂ ਮੈਨੂੰ ਪਤਾ ਨਹੀਂ, ਉਹਨੂੰ ਇੱਕ ਲੀਕ ਆਏ ਹੈ, ਇੱਕ ਲੀਕ ਆਏ ਹੈ।
ਹਾਂਜੀ।
ਇਹ ਜਿੰਨੇ ਜਿੰਨੇ ਆਏ ਲੀਕ ਕੇ ਟੋਟੇ ਟੋਟੇ ਬਣ ਗਏ।
ਹਾਂਜੀ।
ਜਦ ਚੱਲਣਾ, ਇਕੱਲਾ ਇਕੱਲਾ ਟੋਟਾ ਹੋ ਜਾਣਾ ਉਹਦਾ।
ਅੱਛਾ ਜੀ।
ਤੇ ਬੰਬ ਨੇ ਚੱਲਣਾ।
ਉਹ ਕਾਹਦਾ ਬਣਦਾ ਸੀ ਤੁਹਾਨੂੰ?
ਪਤਾ ਨਹੀਂ ਵੀ ਕਾਹੇ।
ਬਣਾਉਂਦਾ ਕੌਣ ਸੀ ਕੋਈ ਮਤਲਬ?
ਉਹ ਜਿਹੜਾ ਬੰਦਾ ਲਿਆਂਦਾ ਸੀ।
ਜੀ, ਬਸ ਬੰਦੇ ਨੂੰ ਮਤਲਬ ਲੈ ਕੇ ਆਏ ਸੀ?
ਹਾਂ, ਬੰਦੇ ਨੂੰ ਬਾਹਰ ਤੇ ਲਿਆਏ ਤੇ ਉਹਨੇ ਫਿਰ ਬੰਦੂਕਾਂ ਬਣਾਈਆਂ ਨਾਲੇ, ਨਾਲੇ ਬੰਬ ਬਣਾਏ।
ਹਾਂਜੀ। ਠੀਕ ਹੈ ਜੀ, ਆਪਣੀ ਸਲਾਮਤੀ ਵਾਸਤੇ।
ਹਾਂ ਹਾਂ ਹਾਂ, ਇਹਨਾਂ ਨੇ ਬਣਵਾਏ ਪਿੰਡ ਦਿਆਂ ਨੇ ਵੀ ਸਾਨੂੰ ਰਾਹ ਵਿੱਚ ਸਾਡੇ ਕੰਮ ਆਊਗੀ। ਫਿਰ ਉਹ ਉੱਥੇ ਝਾਲ ਪਲੇ ਫਿਰ ਕੰਮ ਆਈ ਜਾਣੀ ਉਹ।
ਕੋਈ ਪਿੰਡਾਂ ਦਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਕਿਆ ਨਾਮ ਹੈ ਜੀ?
ਛੱਜਾ ਸਿੰਘ।
ਛੱਜਾ ਸਿੰਘ ਜੀ। ਪਾਕਿਸਤਾਨ ਤੋਂ ਕਿੰਨੇ ਨੰਬਰ ਚੱਕ ਸੀ ਤੁਹਾਡੀ?
34।
34 ਜੀ, ਠੀਕ ਹੈ ਜੀ। ਮੁਸਲਮਾਨਾਂ ਦਾ ਪਿੰਡ ਤਾਂ ਜੀ, ਸਿੱਖਾਂ ਦਾ ਜੀ?
ਮੁਸਲਮਾਨ ਤਾਂ ਪੰਜ ਚਾਰ ਘਰ ਤੇ।
ਠੀਕ ਹੈ ਜੀ।
ਬਾਕੀ ਕੰਮੀ ਤੇ ਖਾਸੇ।
ਠੀਕ ਹੈ ਜੀ।
ਤੇ ਬਾਕੀ ਜ਼ਿਮੀਂਦਾਰਾਂ ਦਾ ਪਿੰਡ ਬਹੁਤ ਵੱਡਾ।
ਠੀਕ ਹੈ ਜੀ।
ਹਾਂ।
ਨਾਮ ਯਾਦ ਹੈ ਜੀ ਤੁਹਾਨੂੰ?
ਹਾਂਜੀ।
ਦੱਸ ਸਕਦੇ ਹੋ ਸਾਨੂੰ ਨਾਮ?
ਹਾਂ।
ਨਾਮ ਦੱਸ ਦਿਓ ਜੀ।
ਬੰਦਿਆਂ ਦਾ?
ਹਾਂਜੀ, ਜਿਹੜੇ ਉੱਧਰ ਰਹਿੰਦੇ ਸੀ ਤੁਹਾਡੇ ਨਾਲ।
ਅੱਛਾ, ਨਾ ਮੁੰਡਿਆਂ ਦਾ ਕਿ ਬੁੜ੍ਹਿਆਂ ਦਾ?
ਜਿਨ੍ਹਾਂ ਦਾ ਤੁਹਾਨੂੰ ਪਤਾ ਹੈ, ਮੁੰਡਿਆਂ ਦਾ ਜਾਂ ਬੁੱਢਿਆਂ ਦਾ, ਜਿਨ੍ਹਾਂ ਦਾ ਵੀ ਨਾਮ ਤੁਹਾਨੂੰ ਪਤਾ ਹੈ ਤਾਂ ਸਾਨੂੰ ਦੱਸ ਦਿਓ। ਹੈਗੀ ਯਾਦ?
ਧਿਆਨ ਸਿੰਘ।
ਹਾਂਜੀ।
ਤੇ ਬਾਕੀ ਕੇਸਰ ਸਿੰਘ।
ਹਾਂਜੀ।
ਬਾਕੀ ਜੱਗੀ।
ਠੀਕ ਹੈ ਜੀ।
ਬਾਕੀ ਖੇਮ ਸਿੰਘ।
ਠੀਕ ਹੈ ਜੀ।
ਬਾਕੀ ਗਾਹਾਂ ਹਜ਼ਾਰਾ ਸਿੰਘ ਦੇ।
ਠੀਕ ਹੈ ਜੀ।
ਬਾਕੀ ਗਾਹਾਂ, ਬਾਕੀ ਚੰਗੜ ਵੱਜਦੇ ਘੇਲ ਬੈਠੇ ਹੈ।
ਅੱਛਾ ਜੀ।
ਤੇ ਬਾਕੀ ਗਾਹਾਂ ਭੱਠੇ ਵਾਲਾ।
ਠੀਕ ਹੈ ਜੀ।
ਹੈਂ, ਗਾਹਾਂ ਫਿਰ ਨਾਥ ਹੈ।
ਠੀਕ ਹੈ ਜੀ।
ਉਹ ਬੈਠਾ ਇੱਧਰ।
ਠੀਕ ਹੈ। ਤੇ ਸਾਰੇ ਆ ਗਏ ਸੀ ਤੁਹਾਡੇ ਨਾਲ?
ਹਾਂ ਹਾਂ, ਆ ਗਏ ਤੇ ਉਹ ਤੇ ਗਾਹਾਂ ਬਚਨ ਸਿੰਘ ਤਾਂ ਫਿਰ ਉਹ ਹੁਣ ਉਹ ਛਾਉਣੀ ਕਿੰਨੀ ਬੈਠਾ ਉਹ।
ਠੀਕ ਹੈ।
ਇਕੱਲਾ ਹੀ ਘਰ ਆ। ਹਾਂ ਹਾਂ।
ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਹਾਲਾਤ ਵਿਗੜ ਗਏ ਆ ਪੰਜਾਬ ਦੇ?
ਹਾਲਾਤ ਤਾਂ ਫਿਰ ਥੋੜ੍ਹੇ ਦਿਨ ਬਾਅਦ, 20 ਕੁ ਦਿਨ, 15 ਕੁ ਦਿਨ ਪਹਿਲਾਂ ਲੱਗ ਗਿਆ ਕੋਈ ਰੌਲਾ ਜਿਹਾ ਹੋਣ।
ਹਾਂਜੀ।
ਫਿਰ ਸਾਡੇ ਪਿੰਡ ਦਿਆਂ ਨੇ ਕੋਈ ਬੰਦਾ ਲਿਆਂਦਾ ਕੋਈ ਬਾਹਰ ਤੇ।
ਠੀਕ ਹੈ ਜੀ।
ਬੰਦਾ ਲਿਆ ਕੇ ਉਹਦੇ ਨਾਲ ਤਾਂ ਬੰਦੂਕਾਂ ਬਣਾਈਆਂ।
ਹਾਂਜੀ।
ਤੇ ਨਾਲੇ ਐਡੇ ਐਡੇ ਬੰਬ ਬਣਾਏ ਫਿਰ।
ਠੀਕ ਹੈ ਜੀ।
ਬਾਕੀ ਸਾਡੇ ਪਿੰਡ ਦਿਆਂ ਨੇ।
ਹਾਂਜੀ।
ਤੇ ਬਾਕੀ ਜਦ 20 ਦਿਨ ਪਹਿਲਾਂ ਦੀ ਗੱਲ ਹੈ ਇਹ।
ਹਾਂਜੀ ਹਾਂਜੀ, ਮੈਂ ਸਮਝ
ਬਾਕੀ ਉਜਾੜੇ ਨੂੰ ਤਾਂ ਫਿਰ ਸਾਡਾ ਬਜ਼ੁਰਗ ਮੰਨਦਾ ਨਹੀਂ ਥਾ।
ਅੱਛਾ ਜੀ।
ਬਈ ਇਹ ਕੰਮ ਕਿੱਥੇ ਹੋਣਾ। ਬਾਪੂ ਨੇ ਬਿਸਤਰਾ ਨਹੀਂ ਬੰਨ੍ਹਿਆ, ਬਿਸਤਰਾ ਵੀ ਚਾਚੇ ਹੋਰਾਂ ਨੇ ਬੰਨ੍ਹਿਆ ਹੈ। ਚਾਚੇ ਹੋਰਾਂ ਨੇ ਪਹਿਲਾਂ ਬੰਨ੍ਹ ਲਏ ਤੇ ਇਹ ਫਿਰ ਬਿਸਤਰਾ ਵੀ ਉੱਦਣ ਚਾਚੇ ਹੋਰਾਂ ਨੇ ਬੰਨ੍ਹਿਆ ਹੈ।
ਉਹਨਾਂ ਦਾ ਮਨ ਨਹੀਂ ਕਰਦਾ ਸੀ ਬਜ਼ੁਰਗਾਂ ਦਾ ਆਉਣ ਨੂੰ ਉੱਧਰ?
ਹਾਂ, ਬਾਪੂ ਕਹਿੰਦਾ ਹੋ ਨਹੀਂ ਸਕਦਾ, ਕਹਿੰਦਾ ਇਹ ਕੰਮ ਹੋ ਨਹੀਂ ਸਕਦਾ।
ਹਾਂਜੀ, ਠੀਕ ਹੈ ਜੀ।
ਹਾਂ।
ਤੋ ਤੁਸੀਂ ਉਦੋਂ ਖੇਡਦੇ ਸੀ, ਪੜ੍ਹਦੇ ਸੀ?
ਨਹੀਂ, ਖੇਡਦੇ ਹੀ ਤੈਨੂੰ ਦੱਸਿਆ ਵੀ ਬਾਪੂ ਬੱਕਰੀ ਲੈ ਕੇ ਭੇਜ ਦਿੰਦਾ ਸਾਂਝੀ ਦੇ ਗੈਲ ਗੱਡੇ ਪਰ। ਖੇਤ ਸਾਡਾ ਦੂਰ ਤਾਂ ਬਹੁਤ।
ਠੀਕ ਹੈ ਜੀ।
ਹਾਂ।
ਠੀਕ ਹੈ।
35 ਗਜ਼ ਬੰਨਾ ਲੱਗਦਾ ਸਾਡਾ।
ਤੁਹਾਡੇ ਚੱਕ ਦੇ ਨਾਲ ਕਿਹੜੀ ਕਿਹੜੀ ਚੱਕ, ਕਿਹੜੇ ਕਿਹੜੇ ਪਿੰਡ ਪੈਂਦੇ ਸੀ?
ਇੱਕ ਪਾਸੇ ਤਾਂ 27 ਤਾ।
ਹਾਂਜੀ।
27 ਦੇ ਗੈਲ 26 ਸੀ।
ਠੀਕ ਹੈ ਜੀ।
26 ਦੇ ਗੈਲ 25 ਸੀ।
ਹਾਂਜੀ।
25 ਗੈਲ 24 ਸੀ।
ਠੀਕ ਹੈ। ਲੰਬੜਦਾਰ ਕੌਣ ਸੀ ਤੁਹਾਡੇ ਪਿੰਡ ਦਾ?
ਹਰਬੰਸ ਦਾ।
ਠੀਕ।
ਕਸੁੰਬੜੀ ਬੈਠਾ।
ਠੀਕ ਹੈ ਜੀ।
ਹਾਂ।
ਤੁਹਾਨੂੰ ਕਿੰਨਾ ਟਾਈਮ ਲੱਗ ਗਿਆ ਪਾਕਿਸਤਾਨ ਤੋਂ ਨਡਿਆਲੀ ਆਉਣ 'ਚ? ਕਿੰਨੇ ਦਿਨਾਂ 'ਚ ਪਹੁੰਚੇ ਸੀ ਤੁਸੀਂ?
ਅਸੀਂ 25 ਦਿਨ 'ਚ।
25 ਦਿਨ 'ਚ।
ਹਾਂਜੀ।
ਤੁਹਾਨੂੰ ਤੁਹਾਡੇ ਸਫ਼ਰ ਵਿੱਚ ਜੋ ਜੋ ਰੁਕਾਵਟਾਂ ਆਈਆਂ?
ਹੈਂ?
ਤੁਹਾਡੇ ਸਫ਼ਰ ਵਿੱਚ ਪਾਕਿਸਤਾਨ ਤੋਂ ਨਡਿਆਲੀ ਤੱਕ ਪਹੁੰਚਣ ਦੀ ਵਿੱਚ ਜੋ ਜੋ ਵੀ ਰੁਕਾਵਟਾਂ ਆਈਆਂ, ਤੁਹਾਨੂੰ ਯਾਦ ਹੈ ਕਿਵੇਂ ਕਿਵੇਂ ਤੁਸੀਂ ਪਹੁੰਚੇ ਹੋ?
ਹਾਂ। ਕਿਆ ਹੋਇਆ?
ਮਤਲਬ ਤੁਸੀਂ ਕਿਵੇਂ ਪਹੁੰਚੇ ਹੋ ਇੱਥੇ ਨਡਿਆਲੀ?
ਪਹੁੰਚੇ ਤਾਂ ਗੱਡੇ ਤੇ ਸਾਡੇ ਕੋਲ।
ਹਾਂਜੀ।
ਗੱਡੇ ਸਾਡੇ ਕੋਲ ਤਾਂ ਇੱਕ ਗੱਡਾ ਤਾ।
ਠੀਕ ਹੈ ਜੀ।
ਸਾਡੇ ਚਾਚੇ ਹੋਰਾਂ ਕੋਲ ਦੋ ਗੱਡੇ ਤੇ।
ਹਾਂਜੀ।
ਉਹਨਾਂ ਨੇ ਇੱਕ ਗੱਡਾ ਮੁਸਲਮਾਨਾਂ ਦਾ ਲੈ ਲਿਆ ਤਾ।
ਅੱਛਾ ਜੀ।
ਪਿੰਡ ਵਿੱਚ ਦੋ ਗੱਡੇ ਤੇ ਦੋ ਜਣਿਆਂ ਕੋਲ।
ਹਾਂਜੀ।
ਉਹਨਾਂ ਨੇ ਇੱਕ ਇੱਕ ਗੱਡਾ ਮੁਸਲਮਾਨਾਂ ਦਾ ਲੈ ਲਿਆ, ਜਾਣੀ ਉਹ ਬਾਗਾਂ ਵਾਲੇ ਬੈਠੇ ਦੂਆ ਘਰ, ਉਹਨਾਂ ਕੋਲ ਤਿੰਨ ਤਿੰਨ ਗੱਡੇ ਤੇ।
ਅੱਛਾ ਜੀ।
ਆਹ।
ਠੀਕ ਹੈ, ਮੁਸਲਮਾਨਾਂ ਨੇ ਤੁਹਾਨੂੰ ਦੇ ਤੇ ਸੀ ਗੱਡੇ?
ਆ ਗੱਡਾ ਉਹ ਜਿਹੜੇ ਉੱਧਰ ਰਹਿਣੇ ਵਾਲੇ ਤੇ ਉਹਨਾਂ ਨੂੰ ਦੇ ਦਿੱਤੇ ਥੋੜ੍ਹੇ ਥੋੜ੍ਹੇ ਪੈਸਿਆਂ ਨੂੰ। ਬਹੁਤ ਬਹੁਤ ਛੇ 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 ਤੇ ਇਹਨਾਂ ਕੋਲ।
ਅੱਛਾ ਜੀ।
ਹਾਂ ਜੀ।
ਠੀਕ ਹੈ, ਚੰਗੇ ਮੁਸਲਮਾਨ ਸੀ ਜਿਨ੍ਹਾਂ ਨੇ ਉਹਨਾਂ ਨੂੰ ਦੇ ਦਿੱਤੇ ਸੀ?
ਹਾਂ ਜੀ, ਬਸ ਉੱਥੇ ਵਿਹਲੇ ਤੇ ਗੱਡੇ।
ਠੀਕ। ਜਿਹੜੇ ਮੁਸਲਮਾਨ ਤੁਹਾਡੇ ਪਿੰਡ ਵਿੱਚ ਰਹਿੰਦੇ ਸੀ, ਉਹਨਾਂ ਨੇ ਤੁਹਾਡੀ ਮਦਦ ਕੀਤੀ ਸੀ ਉਸ ਟਾਈਮ?
ਹਾਂਜੀ। ਨਹੀਂ, ਮਦਦ ਮੁਦਦ ਕੋਈ ਨਹੀਂ ਕੀਤੀ ਹੈ।
ਠੀਕ ਹੈ ਜੀ। ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਉਹਨਾਂ ਨੇ?
ਮਦਦ ਨਹੀਂ, ਨਹੀਂ।
ਠੀਕ ਹੈ ਜੀ, ਠੀਕ ਹੈ, ਉੱਥੇ ਸ਼ਾਂਤ ਰਹੇ ਉਹ।
ਇੱਕ ਲਾਗ ਬੂਟਿਆਂ ਵਾਲਾ ਪਿੰਡ ਤਾ।
ਅੱਛਾ ਜੀ।
ਲਾਗ।
ਹਾਂਜੀ।
ਉੱਥੇ ਮੁਸਲਮਾਨ ਤਾ।
ਠੀਕ ਹੈ ਜੀ।
ਖਾਸਾ ਮਸ਼ਹੂਰ ਤਾ।
ਠੀਕ ਹੈ ਜੀ।
ਉਹ ਫਿਰ ਦੁਪਹਿਰੇ ਨੂੰ ਉੱਠੇ ਅਸੀਂ, ਭਾਦੋਂ ਦਾ ਮਹੀਨਾ।
ਹਾਂਜੀ।
ਸ਼ਾਮ ਨੂੰ ਆ ਕੇ ਝਾਲ ਪਰ ਰਹਿ ਗਏ, ਤੇ ਨਹਿਰ ਦੀ ਪਰ, 2 ਕੁ ਮੀਲ ਪਰ।
ਠੀਕ ਹੈ ਜੀ। ਠੀਕ ਹੈ ਜੀ।
ਰਾਤ ਪੈ ਗਈ।
ਹਾਂਜੀ।
ਉਹ ਫਿਰ ਬਾਕੀ ਦੋ ਤਿੰਨ ਢੋਲ ਲੈ ਮਿੱਟੀ ਦੇ ਤੇਲ ਦੇ।
ਅੱਛਾ ਜੀ।
ਬਾਕੀ ਅਰ ਬੰਦੇ ਲੈ ਆਏ ਵੀ ਉਹਨਾਂ ਨੂੰ ਲੱਗਦਾ ਸਾਡੇ ਪਿੰਡ ਗਏ ਵੀ ਅਸੀਂ ਮਾਰ ਦੇਣੇ, ਵੀ ਅੱਗ ਲਾ ਕੇ ਫੂਕੂਗੇ।
ਠੀਕ ਹੈ। ਠੀਕ ਹੈ ਜੀ।
ਫਿਰ ਸਾਡੇ ਬੰਦਿਆਂ ਕੋਲ ਵੀ ਅਸਲਾ ਥਾ।
ਠੀਕ ਹੈ ਜੀ।
ਸਾਡੇ ਬੰਦਿਆਂ ਨੇ ਗੋਲੀ ਚਲਾਈ, ਸਾਡੇ ਬੰਦਿਆਂ ਨੇ ਵੀ ਮਾੜਾ ਮਾੜਾ ਜਿਹਾ ਹਨੇਰਾ ਹੋਇਆ ਤਾ।
ਠੀਕ ਹੈ ਜੀ।
ਬਸ ਉਹਨਾਂ ਦਾ ਬੰਦਾ ਮਰ ਗਿਆ।
ਹਾਂਜੀ।
ਬੰਦਾ ਫਿਰ ਦੌੜ ਗਏ। ਬਸ ਫਿਰ ਜਿਹੜੇ ਦੋ ਤਿੰਨ ਥੇ, ਫਿਰ ਸਾਨੂੰ ਉਹ ਇਹਨਾਂ ਨੇ ਫਿਰ ਅੱਗ ਲਾ ਕੇ ਉਹ ਵੀ ਫੂਕੇ ਫਿਰ।
ਠੀਕ ਹੈ ਜੀ।
ਹਾਂ।
ਮਤਲਬ ਤੁਹਾਡੇ ਪਿੰਡ ਵਾਲਿਆਂ ਨੇ ਪੂਰਾ ਮੁਕਾਬਲਾ ਕੀਤਾ ਜੀ, ਹੈ ਨਾ, ਬਚਾਅ ਲਈ।
ਹਾਂਜੀ, ਹਾਂ, ਹਾਂ, ਹਾਂ।
ਠੀਕ।
ਫਿਰ ਉਹ ਬੱਲੋ ਦੇ ਹੈਡ ਹੱਦ ਹੈ ਨਾ, ਬੱਲੋ ਦੀ ਹੈਡ।
ਹਾਂਜੀ।
ਫਿਰ ਇੱਥੇ ਆ ਕੇ ਵੀ ਉਹ ਬਾਕੀ ਜਿਹੜਾ ਗੱਲ ਕਰਦਾ ਮੈਂ, ਉਹ ਫਿਰ ਬਹੁਤ ਖੁੱਲ੍ਹਣ ਲੱਗ ਗਿਆ ਤਾ।
ਹਾਂਜੀ।
ਆ ਕੇ ਸਾਡੇ ਜ਼ਿਮੀਂਦਾਰਾਂ ਦੇ।
ਠੀਕ ਹੈ ਜੀ। ਬਹੁਤ ਕੌਣ?
ਸਾਡੇ ਪਿੰਡ ਦੇ ਮਗਰ ਤੇ ਬੱਚਾ ਖੋਲ੍ਹ ਲਿਆ ਤਾ।
ਹਾਂਜੀ।
ਵਿੱਚ ਦਰਿਆ ਤਾ ਨਾ ਜਦ ਪਾਰ ਹੋਣਾ ਤਾ।
ਹਾਂਜੀ।
ਯਾਨੀ ਮਗਰ ਤੇ ਬੱਚਾ ਖੋਲ੍ਹ ਲਿਆ ਤਾ, ਤੇ ਸਰਦਾਰਾ ਸਿੰਘ ਉਹਦਾ ਬੱਚਾ ਖੋਲ੍ਹ ਲਿਆ ਤਾ।
ਅੱਛਾ ਜੀ।
ਹਾਂ, ਤਾਂ ਸਾਡੇ ਚਾਚੇ ਦਾ ਵੀ, ਚਾਚਾ ਡੰਗਰ ਲਈ ਆਉਣ ਤਾਂ ਛੇਲਾ ਚੱਕ ਲਿਆ ਤਾ।
ਹਾਂਜੀ। ਅੱਛਾ ਜੀ।
ਬਾਬਾ ਛੇਲਾ ਚੱਕਿਆ ਹੋਇਆ, ਚਾਚਾ ਕਹਿੰਦਾ ਵਿੱਚੇ ਹਟਾ ਦੂੰਗਾ ਤੈਨੂੰ ਵੀ ਕਹਿੰਦਾ।
ਅੱਛਾ, ਅੜਬ ਸੁਭਾਅ ਦੇ ਸੀ ਉਹ?
ਫੇਰ ਛੱਡਤਾ ਫਿਰ। ਹਾਂ ਹਾਂ ਹਾਂ।
ਠੀਕ ਹੈ। ਜਿਹੜਾ ਦਰਿਆ ਸੀ ਉਹਦਾ ਨਾਮ ਕੀ ਸੀ?
ਬੱਲੋ ਦਾ ਹੈੜ ਵੱਜਦਾ।
ਉਸ ਦਰਿਆ ਨੂੰ ਕਹਿੰਦੇ ਸੀ?
ਹਾਂ, ਉਰਲੇ ਪਾਸੇ ਸਾਡਾ ਹੱਦ ਹੈ, ਪਰਲੇ ਪਾਸੇ ਪਾਕਿਸਤਾਨ ਦੀ ਹੱਦ ਹੈ।
ਹਾਂਜੀ। ਅੱਛਾ ਜੀ।
ਹਾਂ।
ਠੀਕ ਹੈ ਬਾਬਾ ਜੀ। ਜਦੋਂ ਤੁਸੀਂ ਉੱਧਰ ਰਹਿੰਦੇ ਸੀ, ਗੁਰਦੁਆਰਾ ਵੀ ਤੁਹਾਡੇ ਪਿੰਡ ਵਿੱਚ ਸੀ ਕੋਈ?
ਹਾਂਜੀ। ਗੁਰਦੁਆਰਾ ਬਹੁਤ ਡਬਲ ਤਾ।
ਠੀਕ ਹੈ ਜੀ। ਕੋਈ ਮਸਜਿਦ ਵੀ ਸੀ ਜਾਂ ਸਿਰਫ ਗੁਰਦੁਆਰਾ ਸੀ?
ਹੈ?
ਮਸਜਿਦ ਵੀ ਸੀ?
ਕਿਆ ਸੀ?
ਮਸਜਿਦ।
ਮਸਜਿਦ ਮੁਸਲਮਾਨਾਂ ਜਿੱਥੇ ਰਹਿੰਦੇ ਨੇ।
ਨਹੀਂ, ਮੁਸਲਮਾਨਾਂ ਦਾ ਕੋਈ ਨਹੀਂ, ਸਾਡਾ ਸਿੱਖਾਂ ਦਾ ਹੀ ਗੁਰਦੁਆਰਾ ਤਾ।
ਅੱਛਾ ਜੀ, ਠੀਕ।
ਗੁਰਦੁਆਰਾ ਵੀ ਖਾਸਾ ਬੜਾ ਤਾ ਤੇ ਯਾਰ ਬਾਕੀ ਜੰਨਾ ਜੁਨਾ ਉਹਨੂੰ ਉਹ ਜਗ੍ਹਾ ਵੀ ਬਹੁਤ ਛੱਤੀ ਹੋਈ।
ਠੀਕ। ਤੁਹਾਡੇ ਜਿਹੜੀ ਚੱਕ ਹੈ ਉਹਦੇ ਨਜ਼ਦੀਕ ਹੋਰ ਕਿਹੜੀ ਬੜੀ ਚੱਕ ਕਿਹੜੀ ਸੀ ਜਿੱਥੇ ਸਭ ਨਾਲੋਂ ਜ਼ਿਆਦਾ ਸਿੱਖ ਭਰਾ ਰਹਿੰਦੇ ਸੀ?
ਠੀਕ ਹੈ।
ਜਿੱਥੇ ਸਾਰਿਆਂ ਨਾਲੋਂ ਬੜਾ ਪਿੰਡ ਕਿਹੜਾ ਤਾ? ਕਿਹੜੀ ਚੱਕ ਤੇ?
ਤੁਹਾਡੀ ਚੱਕ ਦੇ ਨਾਲ ਬੜਾ ਪਿੰਡ ਕਿਹੜਾ ਸੀ? ਹੋਰ ਕਿਹੜਾ ਬੜਾ ਪਿੰਡ ਸੀ?
ਬੜਾ ਪਿੰਡ ਦਾ ਸਾਡਾ ਵੀ ਖਾਸਾ ਬੜਾ ਤਾ।
ਤੁਹਾਡਾ ਹੀ ਪਿੰਡ ਵੱਡਾ ਸੀ।
ਹਾਂ ਹਾਂ, ਸਾਡਾ ਪਿੰਡ ਬੜਾ ਤਾ ਔਰ ਬਹੁਤ ਬੜੀਆਂ ਬੜੀਆਂ ਗਲੀਆਂ ਚੌੜੀਆਂ ਤੀਆਂ।
ਠੀਕ ਹੈ ਜੀ।
ਹਾਂ।
ਵਿਆਹ ਵੀ ਦੇਖਿਆ ਤੁਸੀਂ ਉੱਧਰ ਕੋਈ?
ਆਹੋ, ਵਿਆਹ ਤਾਂ ਦੇਖੀ ਹੀ ਹੈ।
ਕਿਹਦਾ ਦੇਖਿਆ ਸੀ?
ਦੇਖਿਆ ਇੱਥੇ ਵਿਆਹ ਬੱਲਾਂ ਬੈਠਾ।
ਹਾਂਜੀ।
ਮੈਂ ਬੱਲਾਂ ਵਿਆਹ ਹੋਇਆ।
ਅੱਛਾ ਜੀ।
ਬੱਲਾਂ ਦਾ ਮੁੰਡਾ ਤਾਂ, ਬਸ ਕੁੜੀ ਸਾਡੇ ਪਿੰਡ ਦੀ ਸੀ।
ਉੱਧਰ ਦੇਖਿਆ ਤੁਸੀਂ ਵਿਆਹ?
ਉਹ ਉਧਰ ਉਧਰ, ਹਾਂ।
ਮਤਲਬ ਉਹ ਤੁਹਾਡੇ ਕਿੰਨੇ ਨੰਬਰ ਚੱਕ ਦੱਸਿਆ ਸੀ ਤੁਸੀਂ ਆਪਣਾ?
ਚੌਥੀ ਚੱਕ, ਚੌਥੀ ਚੱਕ।
34 ਚੱਕ। 34 ਚੱਕ ਦੀ ਕੁੜੀ ਸੀ ਬੱਲਾਂ ਦੇ।
ਹਾਂ
ਉਹਨਾਂ ਦਾ ਚੱਕ ਨੰਬਰ ਕਿੰਨਾ ਸੀ?
ਹਾਂ, ਉਹ ਬੱਲਾਂ, ਹੁਣ ਉਹ ਬੱਲਾਂ ਬੈਠੇ ਆ ਹੁਣ।
ਅੱਛਾ ਜੀ, ਉਹਨਾਂ ਦੀ ਚੱਕ ਕਿਹੜੀ ਸੀ?
ਉਹ ਉਧਰ ਪਾਕਿਸਤਾਨ ਮਾ 40 ਚੱਕ ਤੋਂ ਉਹਨਾਂ ਦਾ ਪਿੰਡ।
ਉਹਨਾਂ ਦਾ 40। ਮਤਲਬ ਕਿੰਨਾ ਕੁ ਫਰਕ ਸੀ ਦੋਨਾਂ ਵਿੱਚ, 34 ਤੇ 40 ਦੇ ਵਿੱਚ?
ਖਾਸਾ ਫਰਕ ਤਾਂ ਮੈਂ ਵੀ 40 ਮੰਗਿਆ ਹੋਇਆ ਤਾ ਉੱਧਰ ਪਾਕਿਸਤਾਨ ਵਿੱਚ।
ਅੱਛਾ। ਅੱਛਾ ਜੀ।
ਇੰਨਾ ਕੁ ਤਾਂ ਮੰਗਿਆ।
ਅੱਛਾ ਜੀ।
ਹਾਂ।
ਕਿੰਨੇ ਦਿਨ ਦਾ ਵਿਆਹ ਸੀ ਉਹ?
ਹੈਂ?
ਵਿਆਹ ਕਿੰਨੇ ਦਿਨ ਦਾ ਸੀ?
ਵਿਆਹ ਥੋੜ੍ਹੇ ਦਿਨ ਦਾ, ਜਾਣੀ ਜਦ ਉਹਦੇ ਆਨੰਦ ਹੋਏ ਨਾ।
ਹਾਂਜੀ।
ਮੈਂ ਗਿਆ ਤਾਂ ਮੈਂ ਛੋਟਾ ਜਿਹਾ ਤਾ।
ਅੱਛਾ ਜੀ।
ਉਹਦਾ ਰੰਗ ਤਾਂ ਉਹਦਾ ਬਹੁਤ ਕਾਲਾ।
ਅੱਛਾ ਜੀ।
ਫੇਰ ਬੁੜੇ ਦੇ ਜਿਹਦੀ ਕੁੜੀ ਸੀ ਉਹਦੇ ਨਾਲ ਧਰਮ ਸਿੰਘ ਤਾ।
ਹਾਂਜੀ।
ਕਹਿੰਦੇ ਧਰਮ ਸਿੰਘ ਦਾ ਜਵਾਈ ਕਹਿੰਦੇ ਬੜਾ ਕਾਲਾ ਕਹਿੰਦੇ ਵੀ ਕਹਿੰਦੇ ਆ।
ਅੱਛਾ ਜੀ।
ਫਿਰ ਹੁਣ ਮੈਂ ਵੀ ਬੱਲਾਂ ਵਿਆਹਿਆ ਹੋਇਆ, ਉਹ ਵੀ ਬੱਲਾਂ ਦਾ ਬੰਦਾ।
ਅੱਛਾ ਜੀ।
ਆਹ।
ਤੁਹਾਡਾ ਵਿਆਹ ਕਿੰਨੀ ਉਮਰ 'ਚ ਹੋ ਗਿਆ ਜੀ?
18 ਸਾਲ।
18 ਦਾ। ਇੱਧਰ ਆ ਕੇ ਵਿਆਹ ਹੋਇਆ ਤੁਹਾਡਾ?
ਇੱਧਰ ਆ ਕੇ ਉਰੇ ਨਡਿਆਲੀ ਆ ਕੇ ਕਈ ਸਾਲ ਬਾਅਦ ਹੋਇਆ।
ਅੱਛਾ ਜੀ, ਠੀਕ ਹੈ ਬਾਬਾ ਜੀ।
ਹਾਂ ਹਾਂ।
ਠੀਕ ਹੈ ਬਾਬਾ ਜੀ, ਜਦੋਂ ਤੁਸੀਂ ਤੁਰੇ ਆ ਉੱਧਰੋਂ ਇੱਧਰ ਨੂੰ ਨੜਿਆਲੀ ਵੱਲ ਨੂੰ ਆਪਣੇ ਮਤਲਬ?
ਹਾਂਜੀ। ਹਾਂਜੀ, ਭਾਦੋਂ ਦਾ ਮਹੀਨਾ ਤਾ।
ਭਾਦੋ ਦਾ ਮਹੀਨਾ ਸੀ।
ਹਾਂਜੀ ਹਾਂਜੀ।
ਠੀਕ ਹੈ। ਕੋਈ ਰਾਹ ਵਿੱਚ ਦੁਰਘਟਨਾ ਵੀ ਹੋਈ ਹੈ ਤੁਹਾਡੇ ਨਾਲ ਜਾਂ ਸਹੀ ਸਲਾਮਤ ਆਰਾਮ ਨਾਲ ਆ ਗਏ ਸੀ?
ਨਾ, ਆਏਂ ਤਾਂ ਹੁੰਦੇ ਹੈ, ਹੈਜੇ ਦੀ ਬਿਮਾਰੀ ਪੈ ਗਈ ਸੀ।
ਹਾਂਜੀ।
ਮੌਤਾਂ ਹੋਈਆਂ ਬਹੁਤ।
ਅੱਛਾ ਜੀ।
ਤੇ ਬਾਕੀ ਜੀ ਬਹੁਤ ਮਰ ਗਏ। ਸਾਡੀ ਮਾਈ ਮਰ ਗਈ ਰਾਹ 'ਚ ਅਤੇ ਬਾਕੀ ਸਾਡੀ ਚਾਚੀ ਮਰ ਗਈ।
ਠੀਕ ਹੈ ਜੀ।
ਹਾਂ, ਹੈਜੇ ਦੀ ਬਿਮਾਰੀ ਪੈ ਕੇ ਬਹੁਤ ਖਾਸੇ ਬੰਦੇ ਮਰੇ ਹੈ।
ਅੱਛਾ ਜੀ, ਬਿਮਾਰ ਹੋ ਕੇ ਉਹਨਾਂ ਦੇ?
ਹਾਂ, ਇੱਕ 35 ਤਾਂ ਸਾਡੇ ਲਾਗ, 35 ਸੀ ਸਾਡੇ ਖੇਤ ਦੇ ਲਾਗ।
ਹਾਂਜੀ।
ਉਹਦੀ ਮਗਰ ਜਿਹੜੀ ਜਿਹੜੀ ਗੱਡੀ ਭਜਾਉਣੇ ਵਾਲੀ ਹੁੰਦੀ ਹੈ, ਉਹ ਗੱਡੀ ਪਰ ਇੱਕ ਤੀਵੀਂ, ਇੱਕ ਬੰਦਾ, ਇੱਕ ਮੁੰਡਾ ਗੱਭਰੂ।
ਹਾਂਜੀ। ਠੀਕ ਹੈ ਜੀ। ਠੀਕ।
ਮੁੰਡੇ ਨੂੰ, ਮੁੰਡਾ ਬਿਮਾਰ ਤਾ, ਮੁੰਡੇ ਨੂੰ ਆਏ ਸਾਈਕਲ ਨੂੰ ਪਾਇਆ ਜਾਏ, ਸਾਡੇ ਮਗਰ ਤੀ ਉਹ ਗੱਡੀ।
ਠੀਕ ਹੈ। ਅੱਛਾ ਜੀ।
ਹਾਂ, ਬਲੇਟਾ ਮੁੰਡਾ ਤਾ, ਉਹਨੂੰ ਆਹ ਸਾਈਕਲ ਨੂੰ ਪਾਏ।
ਠੀਕ ਹੈ ਜੀ। ਹਾਂਜੀ। ਠੀਕ। ਜਿਵੇਂ ਤੁਸੀਂ ਦੱਸਿਆ ਕਿ 20 ਦਿਨ ਪਹਿਲਾਂ ਤੁਹਾਡੇ ਪਿੰਡ ਵਾਲੇ ਤਿਆਰੀ ਕਰਨ ਲੱਗ ਗਏ ਸੀ ਕਿ ਲੜਾਈ ਦੇ ਆਪਣੇ ਆਪ ਨੂੰ ਬਚਾਉਣ ਲਈ।
ਹਾਂਜੀ। ਹਾਂ ਹਾਂ ਜੀ, ਤਿਆਰੀ।
ਉਹ ਕਿਵੇਂ, ਮਤਲਬ ਮੋਹਰੀ ਕੌਣ ਸੀ ਉਹਨਾਂ ਵਿੱਚੋਂ, ਵੀ ਕਿਹੜਾ ਮੋਢੀ ਸੀ ਜਿਹਨੇ ਮਤਲਬ ਇਹ ਸਲਾਹ ਦਿੱਤੀ ਕਿ ਆਪਾਂ ਨੂੰ ਇਹ ਕਰਨਾ ਚਾਹੀਦਾ ਹੈ, ਤੇ ਕਿਵੇਂ ਮਤਲਬ ਪਿੰਡ ਵਾਲਿਆਂ ਦੀ ਸੋਚ ਆਈ ਇਸ ਵਿੱਚ?
ਮੋਹਰੀ ਦੇ ਉੱਤੇ ਸਾਡੇ ਪਿੰਡ ਦੋ ਤਿੰਨ ਬੰਦੇ ਤੇ,
ਠੀਕ ਹੈ, ਨਾਮ ਯਾਦ ਹੋਣਾ ਜੀ?
ਇੱਕ ਤਾਂ ਗੁਰਬਖਸ਼ ਤਾ
ਹਾਂਜੀ।
ਅਤੇ ਬਾਕੀ ਬੁੱਢਾ, ਬੁੱਢੇ ਦੇ ਨਾਂ, ਬਾਕੀ ਉਹਦੇ ਮੁੰਡੇ ਖਾਸੇ ਹੁਸ਼ਿਆਰ ਤੇ ਉਹ ਇੱਧਰ ਉਹਨਾਂ ਨੇ ਗੈਲ ਚੱਕਣ ਚੱਕ ਲਿਆ।
ਹਾਂਜੀ।
ਕਈ ਕਈ ਬੁੜੇ ਸੀ ਯਾਨੀ ਚੰਗੇ।
ਠੀਕ ਹੈ ਜੀ।
ਕੇਸਰਾ ਸਿੰਘ ਦਾ ਇੱਕ ਨਾ ਹੋਰ ਨਾਂ ਤਾਂ ਬੁੜੇ ਦੇ ਇੱਕ ਨਾ।
ਠੀਕ।
ਫਿਰ ਉਹ ਜਿਹਦੇ ਮੈਂ ਨਾਂ ਲੈਂਦਾ, ਉਹ ਸੱਖੋਂ ਮਾਜਰੀਆਂ ਗਏ, ਉਹਨਾਂ ਨੇ ਫਿਰ ਇੱਥੇ ਆ ਕੇ ਮੁਕਾਬਲਾ ਕਰਿਆ।
ਹਾਂਜੀ।
ਜਿਹੜਾ ਬੰਦਿਆਂ ਨੇ ਉੱਧਰ ਚੱਕਣ ਚੱਕਿਆ ਸੀ ਨਾ ਬੰਦੂਕਾਂ ਬਦਾਖਾਂ ਦਾ, ਉਹਨਾਂ ਨੇ ਫਿਰ ਸੱਖੋਂ ਮਾਜਰੀਆਂ ਗੈਲ ਸਾਡੇ ਪਿੰਡ ਦਾ ਬੰਦਾ ਮਾਰਿਆ ਸੱਖੋਂ ਮਾਜਰੀਆਂ ਨੇ, ਇੱਥੇ ਬਾਗਾਂ ਠੇਕੇ ਵਿੱਚ ਬੈਠਾ।
ਹਾਂਜੀ। ਹਾਂਜੀ। ਅੱਛਾ ਜੀ।
ਫਿਰ ਇਹਨਾਂ ਨੇ ਸਾਡੇ ਪਿੰਡ ਦੇ ਨੇ ਉਹਨਾਂ ਦੇ ਤਿੰਨ ਬੰਦੇ ਮਾਰੇ।
ਅੱਛਾ ਜੀ।
ਆਹ।
ਉੱਧਰ ਜਾਂ ਇੱਧਰ ਆ ਕੇ?
ਇੱਧਰ ਆ ਕੇ, ਇਹ ਸੱਖੋਂ ਮਾਜਰਾ ਬਾਗਾਂ ਵਾਲੇ ਕੋਲ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂ ਹਾਂ।
ਠੀਕ ਹੈ ਜੀ। ਠੀਕ ਹੈ ਬਾਬਾ ਜੀ, ਮਤਲਬ ਜਿਹੜੇ ਤੁਸੀਂ ਕਹਿ ਰਹੇ ਕਿ ਬੰਬ ਬਣਾਉਣ ਲੱਗ ਗਏ ਸੀ, ਉਹ ਮਤਲਬ ਕਿਸ ਨੇ ਸਲਾਹ ਦਿੱਤੀ, ਕਿਵੇਂ ਬਣਾਉਂਦੇ?
ਹਾਂਜੀ। ਬੰਬ ਬੰਬ ਐਡਾ ਸਾਰਾ ਤਾ, ਐਡਾ ਸਾਰਾ।
ਹਾਂਜੀ।
ਉਹਨੂੰ ਐਡਾ ਸਾਰਾ ਬੰਬ ਦਾ, ਐਡਾ ਸਾਰਾ ਚੰਗਾ ਚੰਗਾ ਪੇੜੇ ਜਿੱਡਾ ਤਾ।
ਹਾਂਜੀ, ਉਹ ਕਿਵੇਂ ਬਣਾਉਂਦੇ ਸੀ?
ਹੁਣ ਅੱਜ ਤਾਂ ਮੈਨੂੰ ਪਤਾ ਨਹੀਂ, ਉਹਨੂੰ ਇੱਕ ਲੀਕ ਆਏ ਹੈ, ਇੱਕ ਲੀਕ ਆਏ ਹੈ।
ਹਾਂਜੀ।
ਇਹ ਜਿੰਨੇ ਜਿੰਨੇ ਆਏ ਲੀਕੇ ਟੋਟੇ ਟੋਟੇ ਬਣ ਗਏ।
ਹਾਂਜੀ।
ਜਦ ਚੱਲਣਾ ਇਕੱਲਾ ਇਕੱਲਾ ਟੋਟਾ ਹੋ ਜਾਣਾ ਉਹਦਾ, ਉਹਦੇ ਬੰਬ ਨੇ ਚੱਲਣਾ।
ਅੱਛਾ ਜੀ। ਉਹ ਕਾਹਦਾ ਬਣਦਾ ਸੀ ਤੁਹਾਨੂੰ?
ਪਤਾ ਨਹੀਂ ਵੀ ਕਾਹੇ।
ਬਣਾਉਂਦਾ ਕੌਣ ਸੀ ਕੋਈ ਮਤਲਬ?
ਉਹ ਜਿਹੜਾ ਬੰਦਾ ਲਿਆਂਦਾ ਤਾ।
ਬੰਦੇ ਨੂੰ ਮਤਲਬ ਲੈ ਕੇ ਆਏ ਸੀ ਬਾਹਰੋਂ?
ਹਾਂ, ਬੰਦੇ ਨੂੰ ਬਾਹਰ ਤੇ ਲਿਆਏ ਤੇ ਉਹਨੇ ਫਿਰ ਬੰਦੂਕਾਂ ਬਣਾਈਆਂ, ਨਾਲੇ ਨਾਲੇ ਬੰਬ ਬਣਾਏ।
ਹਾਂਜੀ। ਠੀਕ ਹੈ ਜੀ, ਆਪਣੀ ਸਲਾਮਤੀ ਵਾਸਤੇ ਹੈ ਨਾ ਜੀ।
ਹਾਂ ਹਾਂ ਹਾਂ, ਇਹਨਾਂ ਨੇ ਬਣਵਾਏ ਪਿੰਡ ਦਿਆਂ ਨੇ ਵੀ ਸਾਨੂੰ ਰਾਹ ਵਿੱਚ ਸਾਡੇ ਕੰਮ ਆਊਗੀ। ਫਿਰ ਉਹ ਉੱਥੇ ਝਾਲ ਪਲੇ ਫਿਰ ਕੰਮ ਆਈ ਜਾਣੀ ਉਹ। ਹਾਂ।
ਕੋਈ ਪਿੰਡਾਂ ਦਾ ਸਰਦਾਰ ਵੀ ਸੀ ਉਸ ਸਾਈਡ?
ਤੁਹਾਡੇ ਮਤਲਬ ਚੱਕ 'ਚ ਜਿਹੜੇ ਉਹਨਾਂ ਦਾ ਕੋਈ ਸਰਦਾਰ ਵੀ ਹੁੰਦਾ ਸੀ?
ਨਾ, ਜਦ ਐਡਾ ਉਹ ਨਹੀਂ ਤਾਂ ਹੁੰਦਾ, ਜਦ ਜਿੱਕਣਾ ਹੁਣ ਸਰਪੰਚੀ ਚੱਲਦੀ ਹੈ।
ਹਾਂਜੀ।
ਜਦ ਇੱਕਣਾ ਇੱਕਣਾ ਨਹੀਂ ਤੇ ਜਦ ਉੱਥੇ ਕੋਈ ਹੁੰਦਾ ਊਂ ਜਾਣੀ ਤੇ ਬੜੇ ਬੰਦੇ ਤੇ ਉਹਨਾਂ ਨੂੰ ਕੋਈ ਬਾਹਰ ਤੇ ਬੰਦਾ ਆਉਣਾ, ਉਹ ਮੂਹਰੇ ਕਰ ਦੇਣਾ ਗੱਲਬਾਤ ਕਰਨੇ ਖਾਤਰ।
ਠੀਕ ਹੈ ਜੀ।
ਹਾਂ।
ਜਿਵੇਂ ਉੱਧਰ ਪਿੰਡਾਂ ਦੇ ਮਤਲਬ ਉਸਾਰੀ ਕਿਵੇਂ ਹੁੰਦੀ, ਕਿੱਦਾਂ ਦੀ ਸੀ, ਬਣਾਵਟ ਕਿੱਦਾਂ ਦੀ ਸੀ ਪਿੰਡਾਂ ਦੀ?
ਬਨਾਵਟ ਤਾਂ ਗਲੀਆਂ ਬਹੁਤ ਚੌੜੀਆਂ ਤੀਆਂ।
ਠੀਕ ਹੈ ਜੀ।
ਇੱਕ ਲਾਈਨ ਆ ਜਾਂਦੀ ਹੈ, ਇੱਕ ਲਾਈਨ ਆ ਜਾਂਦੀ, ਗੱਭੇ ਗਲੀ ਹੈ।
ਠੀਕ ਹੈ ਜੀ।
ਅਤੇ ਬਾਕੀ ਦਰਵਾਜ਼ੇ ਸਭ ਦੇ ਬੜੇ ਰੱਖੇ ਹੋਏ ਹੈ ਅਤੇ ਹਾਤੇ ਬੜੇ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੁਹਾਡਾ 34 ਚੱਕ 'ਚ ਘਰ ਪਤਾ ਹੈ ਕਿੱਧਰਲੀ ਸਾਈਡ ਸੀ, ਕੀ ਸੀ?
ਅਸੀਂ ਪਹਿਲਾਂ ਤਾਂ ਅਸੀਂ ਗੱਭੇ ਤੇ ਚਾਚੇ ਰਾਂ ਕੋਲ।
ਠੀਕ ਹੈ, ਪਿੰਡ ਦੇ ਵਿਚਕਾਰ।
ਸਾਡੇ ਬਜ਼ੁਰਗ ਦਾ ਬਾਪ ਨਿਆਣੇ ਦਾ ਹੀ ਮਰ ਗਿਆ ਤਾ।
ਅੱਛਾ ਜੀ।
ਫਿਰ ਉੱਥੇ ਚਾਚੇ ਰਾਂ ਕੋਲੇ ਰਿਹਾ ਇਹ, ਚਾਚੇ ਰਾਂ ਦੇ ਗੱਭੇ ਹੱਟੀ ਹੱਟੀ ਦੀ ਕੋਲ ਕਰਾਣਾ ਦੀ ਬਹੁਤ ਤਕੜੀ, ਪਿੰਡ ਦੇ ਗੱਭੇ।
ਠੀਕ ਹੈ। ਹਾਂਜੀ।
ਉਹਨਾਂ ਕੋਲ ਰਿਹਾ।
ਠੀਕ ਹੈ ਜੀ।
ਫਿਰ ਇਹਦੇ ਬਾਪ ਨੂੰ ਹਾਤਾ ਮਿਲ ਗਿਆ ਬਾਹਰ ਬਾਹਰ।
ਠੀਕ ਹੈ ਜੀ।
ਫਿਰ ਜਦ ਇਹਨੇ ਫਿਰ ਕਿਤੇ ਹੌਲੀ ਹੌਲੀ ਫਿਰ ਉਹਦਾ ਬਗਲ ਕਰਾਇਆ ਜਾਂ ਚੁਆਨੀ ਰੁਪਏ ਦਿਹਾੜੀ ਦਿੱਤੀ ਸੀ ਇੱਕ ਬੰਦੇ ਨੂੰ।
ਠੀਕ।
ਉਹਨੇ ਡਲਿਆਂ ਦਾ ਫਿਰ ਬਗਲ ਕਰਤਾ।
ਠੀਕ ਹੈ ਜੀ।
ਫਿਰ ਉਹ ਉੱਥੇ ਥਾਂ ਛੱਤਿਆ ਫਿਰ।
ਠੀਕ ਹੈ ਜੀ।
ਆਉਣ ਤੇ 2 ਸਾਲ 3 ਪਹਿਲਾਂ।
ਠੀਕ ਹੈ ਜੀ।
ਆਏ ਤਾਂ ਅਸੀਂ ਸਾਲ ਕੁ ਪਹਿਲਾਂ ਉੱਥੇ ਉਹ ਹਾਤੇ ਵਿੱਚ ਸੀ।
ਅੱਛਾ ਜੀ।
ਬਾਹਰ ਬਾਹਰ, ਹਾਂ।
ਠੀਕ ਹੈ ਜੀ।
ਹਾਂ।
ਮਤਲਬ ਤੁਸੀਂ ਪਹਿਲਾਂ ਪਿੰਡ ਦੇ ਵਿਚਕਾਰ ਰਹਿੰਦੇ ਸੀ, ਬਾਹਰ ਆ ਗਏ।
ਪਹਿਲਾਂ ਵਿਚਕਾਰ ਰਹੇ ਤੇ ਥੋੜ੍ਹਾ ਜਿਹਾ ਥਾਂ ਤਾਂ ਦੋ ਮੈਸਾਂ ਤੀਆਂ, ਦੋ ਬੌਲਦ ਤੇ ਜਦ ਮੈਸਾਂ ਉੱਥੇ ਛੱਪੜ ਦਾ ਪਾਇਆ ਉੱਥੇ ਬੰਨ੍ਹ ਲੈਣੀਆਂ, ਬੌਲਦ ਅਸੀਂ ਬਾਹਰਲੇ ਹਾਤੇ ਵਿੱਚ ਬੰਨ੍ਹੇ ਆਉਣੇ ਰਾਤ ਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ।
ਦਿਨ ਦਿਨ ਮਾ ਖੇਤ ਮਾ ਰੱਖਣੇ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਇੱਧਰਲੇ ਪਿੰਡ ਵਧੀਆ ਲੱਗਦੇ ਆ ਜਾਂ ਉੱਧਰਲੇ ਪਿੰਡ ਵਧੀਆ ਸੀ?
ਉਹ ਤਾਂ ਹੁਣ ਰਹਿੰਦੇ ਦੀ ਗੱਲ ਹੈ, ਵਧੀਆ ਤਾਂ ਉੱਧਰਲੇ ਵਧੀਆ ਹੀ ਤੇ ਬਹੁਤ ਵਧੀਆ ਤੇ ਬਹੁਤ ਬੜੇ ਬੜੇ ਹਾਤੇ ਤੇ ਬਾਕੀ ਕੱਸੀ ਦੇ ਪਾਣੀ ਲੱਗਦੇ ਤੇ।
ਹਾਂਜੀ।
ਹਾਂ।
ਠੀਕ ਹੈ, ਹਾਤੇ ਘਰਾਂ ਨੂੰ ਹਾਤੇ ਕਹਿੰਦੇ ਸੀ ਉੱਧਰ।
ਹਾਂ, ਘਰਾਂ ਨੂੰ ਹਾਤੇ ਕਹਿੰਦੇ।
ਠੀਕ ਹੈ ਜੀ।
ਹਾਂ, ਬਹੁਤ ਖੁੱਲ੍ਹੇ ਖੁੱਲ੍ਹੇ ਹਾਤੇ ਸਭ ਦੇ।
ਹਾਂਜੀ, ਠੀਕ ਹੈ ਜੀ। ਛੱਪੜਾਂ ਦੀ ਬਣਾਵਟ ਕਿੱਦਾਂ ਦੀ ਸੀ?
ਚਮੈੜੀਆਂ ਦੋਏ ਵੱਖਾਂ ਪੱਟੀਆਂ।
ਹਾਂਜੀ।
ਚਮੈੜੀਆਂ ਦੋਏ ਵੱਖਾਂ ਪੱਟੀਆਂ।
ਠੀਕ ਹੈ ਜੀ।
ਕੰਮੀਆਂ ਦੀਆਂ, ਹਾਂ, ਬਹੁਤ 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 ਡਬਲ ਚਮੈੜੀਆਂ ਨੇ ਦੋ।
ਹਾਂ, ਠੀਕ ਹੈ ਜੀ।
ਹਾਂ ਹਾਂ।
ਛੱਪੜਾਂ ਦੀ ਬਣਾਵਟ ਕਿੱਦਾਂ ਦੀ ਸੀ ਉਹ ਪਿੰਡਾਂ 'ਚ?
ਛੱਪੜਾਂ ਦੀ ਤਾਂ ਫਿਰ ਇੱਧਰਲੇ ਪਾਸੇ ਸਕੂਲ ਕੋਲ ਪਹਿਲਾਂ ਛੋਟਾ ਜਿਹਾ ਤਾ।
ਹਾਂਜੀ।
ਫਿਰ ਥੋੜ੍ਹੇ ਚਿਰ ਤੇ ਫਿਰ ਟੋਭਾ ਪੱਟਿਆ ਇਹਨੇ ਬਹੁਤ ਬੜਾ।
ਠੀਕ ਹੈ ਜੀ।
ਟੋਭਾ ਪੱਟ ਕੇ ਆਲੇ ਦੁਆਲੇ ਮਿੱਟੀ ਦੇ ਗਲੇ ਲਾ ਤੇ ਮੀਂਢਲ ਬਣਾ ਤੀ ਅਤੇ ਫਿਰ ਉੱਥੇ ਜਾਣੀ ਸ਼ਾਮ ਨੂੰ ਲੋਕਾਂ ਨੂੰ ਟੋਭੇ 'ਚ ਪਾਣੀ ਪਿਲਾਏ ਕਰਦੇ ਉੱਥੇ।
ਹਾਂਜੀ। ਠੀਕ ਹੈ ਜੀ।
ਆਹ।
ਤੁਹਾਡੇ ਕੋਲ ਕਿੰਨੇ ਡੰਗਰ ਰੱਖੇ ਹੋਏ ਸੀ ਮਤਲਬ ਜਾਂ?
ਡੰਗਰ ਸਾਡੇ ਕੋਲ ਤਾਂ ਦੋ ਮੈਸਾਂ, ਦੋ ਬਲਦ ਬਸ।
ਠੀਕ ਹੈ ਜੀ। ਸਾਂਭ ਸੰਭਾਲ ਕੌਣ ਕਰਦਾ ਸੀ ਉਹਨਾਂ ਦੀ?
ਹੈਂ?
ਸਾਂਭ ਸੰਭਾਲ ਕੌਣ ਕਰਦਾ ਸੀ?
ਸਾਲ ਤਾਂ ਸਾਂਝੀ ਰੱਖਦੇ ਸੀ ਹਿੱਸੇ ਪਰ, ਪੰਜਵੇਂ ਹਿੱਸੇ ਪਰ। ਇੱਕ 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 ਸਾਲ ਦਾ ਪੰਜਵਾਂ ਹਿੱਸਾ ਹੁੰਦਾ ਤਾ।
ਠੀਕ ਹੈ ਜੀ। ਹਾਂਜੀ।
ਉਹਨੂੰ ਸਾਰੀ ਫਸਲ ਚੋਂ ਪੰਜਵਾਂ ਹਿੱਸਾ ਦੇ ਦੇਣਾ।
ਠੀਕ ਹੈ ਜੀ।
ਇੱਕ ਹਲ ਹੁੰਦਾ ਤਾ, ਦੋ ਬਲਦ ਹੁੰਦੇ ਤੇ।
ਹਾਂਜੀ।
ਬਾਕੀ ਬਜ਼ੁਰਗ ਹੈ ਸਾਰਾ। ਉੱਥੇ ਪਾਣੀ ਦੀ ਵਾਰੀ ਵੀ ਬਹੁਤ ਗੌਰ ਰੱਖਣੀ ਪੈਂਦੀ ਸੀ।
ਅੱਛਾ ਜੀ।
ਅੱਠਵੇਂ ਦਿਨ, 10ਵੇਂ ਦਿਨ ਵਾਰੀ ਆਉਂਦੀ। ਜਿਹਨੇ ਪਾਣੀ ਦੀ ਗੌਰ ਰੱਖ ਲਈ ਉਹਦਾ ਫਿਰ ਕੰਮ ਠੀਕ ਹੀ ਰਹਿੰਦਾ ਤਾ।
ਅੱਛਾ ਜੀ।
ਪਾਣੀ ਦੀ ਗੌਰ ਰੱਖਣੀ ਪੈਂਦੀ, ਵਾਰੀ ਆਉਂਦੀ ਅੱਠਵੇਂ 10ਵੇਂ ਦਿਨ।
ਠੀਕ ਹੈ। ਫਸਲ ਵੱਧ ਕਿਹੜੀ ਹੁੰਦੀ ਸੀ?
ਤੇ ਬਾਕੀ ਹੈਂ?
ਫਸਲ ਕਿਹੜੀ ਵੱਧ ਹੁੰਦੀ ਸੀ ਉੱਧਰ?
ਫਸਲਾਂ ਹੁਣ ਅੱਧੇ ਮੁਰੱਬੇ ਦੇ 12.5 ਕਿੱਲੇ ਹੁੰਦੇ ਆ।
ਹਾਂਜੀ।
ਹੈਂ?
ਕਿਹੜੀ ਵੱਧ ਹੁੰਦੀ ਸੀ? ਮਤਲਬ ਕੋਈ।
ਅੱਧੀ ਪਕਾ ਬੀਜਣੀ ਹੈ, ਅੱਧੀ ਕਣਕ ਬੀਜਣੀ ਹੈ, ਹੋਰ ਕੋਈ ਫਸਲ ਨਹੀਂ ਬੀਜਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਹੋਰ ਕੋਈ ਦੱਸ ਸਕਦੇ ਹੋ ਸਾਨੂੰ ਬਚਪਨ ਦੀਆਂ ਗੱਲਾਂ, ਆਪਣੇ ਯਾਰਾਂ ਮਿੱਤਰਾਂ ਨਾਲ ਕਿਵੇਂ ਰਹਿੰਦੇ ਸੀ, ਕਿਸ ਤੋਂ ਜ਼ਿਆਦਾ ਝਿੜਕਾਂ ਵੀ ਖਾਧੀਆਂ ਤੁਸੀਂ?
ਬਸ ਝਿੜਕਾਂ ਦਾ
ਕੋਈ ਮਾਈ ਪਿੰਡ ਦੀ ਜਿਹੜੀ ਤੁਹਾਨੂੰ ਜ਼ਿਆਦਾ ਲਾਡ ਕਰਦੀ ਸੀ ਉਸ ਟਾਈਮ, ਯਾਦ ਹੈ?
ਬਾਕੀ ਖੇਲਣ ਕੱਲਰ ਤਾਂ ਖੇਲਣ ਚਲੀ ਜਾਣਾ ਉੱਥੇ, ਕਬੱਡੀ ਕੁੱਡੀ ਖੇਲਣਾ, ਫੁੱਟਬਾਲ ਫੁਟਬੂਲ ਖੇਲਣਾ ਬਾਈਕਾਂ ਮੁੰਡਿਆਂ ਗੈਲ।
ਹਾਂਜੀ। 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 ਅੱਛਾ ਜੀ, ਉਹਨਾਂ ਦੇ ਯਾਦ ਹੈ ਜਿਨ੍ਹਾਂ ਨਾਲ ਤੁਸੀਂ, ਨਾਮ ਯਾਦ ਹੈ ਜਿਨ੍ਹਾਂ ਨਾਲ ਤੁਸੀਂ ਖੇਡਦੇ ਹੁੰਦੇ ਸੀ?
ਹੈਂ? ਆਹੋ ਜੀ, ਜਾਣਦੇ ਆ ਇਹਨਾਂ।
ਨਾਮ ਯਾਦ ਹੈ? ਨਾਮ ਦੱਸ ਸਕਦੇ ਹੋ ਜੀ?
ਨਾਮ ਜਾਣਦੇ ਆ, ਜਾਣਦੇ ਆ।
ਨਾਮ ਦੱਸ ਦਿਓ ਜੀ।
ਦੱਸੋ, ਦੱਸਿਆ ਤੈਨੂੰ ਪੂਰਨ, ਜੀਤ, ਜੈਲਾ।
ਹਾਂਜੀ, ਠੀਕ ਹੈ ਜੀ। ਹਾਂਜੀ, ਨਾਮ ਠੀਕ ਹੈ ਜੀ। ਹੁਣ ਵੀ ਤੁਸੀਂ ਜਦੋਂ ਇੱਧਰ ਆ ਗਏ, ਫਿਰ ਮਿਲਿਆ ਤੁਸੀਂ ਉਹਨਾਂ ਨੂੰ?
ਹਾਂ, ਉਹਨਾਂ ਨੂੰ ਪਹਿਲਾਂ ਮਿਲੇ ਆ, ਉਹ ਮਰ ਗਏ।
ਅੱਛਾ ਜੀ।
ਮੇਰੇ ਹਾਣ ਦੇ ਪਿੰਡ ਦੇ ਬੰਦੇ ਦੋ ਬੰਦੇ ਹੋਣਗੇ, ਤਿੰਨ ਮੇਰੇ ਹਾਣ ਦੇ।
ਹਾਂਜੀ। ਠੀਕ।
ਪਿੰਡ ਬਹੁਤ ਬੜਾ ਤਾ ਜ਼ਿਮੀਂਦਾਰਾਂ ਦੇ, ਪਰ ਦੋ ਜਾਂ ਤਿੰਨ ਬੰਦੇ ਹੋਣਗੇ, ਨਹੀਂ ਹੋਰ ਸਾਰੇ ਮਰ ਗਏ।
ਹਾਂਜੀ।
ਮੈਂ ਜਾਣੀ ਉਹ।
ਠੀਕ ਹੈ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਕੀਮਤੀ ਗੱਲਾਂ ਦੱਸੀਆਂ ਜੀ। ਸ਼ੁਕਰੀਆ।